ਦੇਖੋ ਜੀ, ਡੱਬਵਾਲੀ ਪੁਲਿਸ ਨੇ, ਮੁਲਾਜ਼ਮ ਨੇ, ਇੱਕ ਏਐਸਆਈ ਨੇ, ਇੱਕ ਸੀਆਈਏ ਸਟਾਫ ਦੇ ਪਤਾ ਨਹੀਂ ਮ- ਮੁਲਾਜ਼ਮ ਹੈ ਐਂਟੀ ਡਰੱਗ ਡਿਪਾਰਟਮੈਂਟ ਦਾ, ਉਹਨੇ ਲੋਕਾਂ ਦੇ ਉੱਤੇ ਗੱਡੀ ਚੜ੍ਹਾਤੀ, ਕਾਰ ਚੜ੍ਹਾਤੀ। ਉਦੋਂ ਬਾਅਦ ਤੰਗ ਆਏ ਲੋਕਾਂ ਨੇ ਥਾਣੇ ਦੇ ਮੂਹਰੇ ਧਰਨਾ ਲਾਤਾ। ਪੰਜ ਛੇ ਗੱਡੀਆਂ ਨੂੰ ਟੱਕਰ ਮਾਰੀ, ਮੋਟਰਸਾਈਕਲਾਂ ਨੂੰ ਮਾਰੀ, ਲੋਕਾਂ ਨੂੰ ਸੱਟਾਂ ਮਾਰੀਆਂ। ਉਦੋਂ ਬਾਅਦ ਆ ਡੱਬਵਾਲੀ ਸਿਟੀ ਥਾਣੇ ਦੇ ਮੂਹਰੇ ਧਰਨਾ ਲਾਤਾ ਜੀ ਲੋਕਾਂ ਨੇ, ਰੋਡ ਜਾਮ ਕਰਤਾ। ਤੇ ਅਸੀਂ ਸਾਰੇ ਲੋਕਾਂ ਨੂੰ ਮਿਲੇ ਵੀ, ਹੋਰ ਵੀ। ਪਹਿਲਾਂ ਪੂਰਾ ਕਲੋਨੀ ਰੋਡ ਜਾਮ ਰਿਹਾ, ਡੱਬਵਾਲੀ ਦਾ ਮੇਨ ਰੋਡ ਸ਼ਹਿਰ ਹੈ, ਉਹ ਬੰਦ ਰਿਹਾ। ਬਾਕੀ ਤੁਸੀਂ ਅੱਗੇ ਲਾਈਵ ਵੀਡੀਓ ਦੇ ਰਾਹੀਂ ਦੇਖ ਰਹੇ ਹੋ, ਆ ਡੱਬਵਾਲੀ ਦਾ ਸਿਟੀ ਥਾਣਾ ਹੈ। ਆਹ ਸਿਟੀ ਦੇ ਥਾਣੇ ਦੇ ਗੇਟ ਮੂਹਰੇ ਧਰਨਾ ਲੱਗਿਆ ਹੋਇਆ ਹੈ। ਜਿਹੜੇ ਨੌਜਵਾਨਾਂ ਦੇ ਸੱਟਾਂ ਵੱਜੀਆਂ, ਉਹ ਧਰਨੇ ਤੇ ਬੈਠੇ ਹੋਏ ਆ। ਆਹ ਦੇਖੋ ਤੁਸੀਂ। ਉਹਦਾ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰੀ ਮੁੰਡਿਆਂ ਨਾਲ, ਤਾਂ ਮੁੰਡਿਆਂ ਨੇ ਦੱਸੀ ਸਾਰੀ ਗੱਲਬਾਤ ਵੀ ਆਹ ਕਹਾਣੀ ਹੈ, ਇੱਕ ਪੁਲਿਸ ਮੁਲਾਜ਼ਮ ਨੇ ਗੱਡੀ ਚੜ੍ਹਾਤੀ ਮੁੰਡਿਆਂ ਦੇ, ਆਹ ਮੁੰਡੇ ਸੱਟ ਵੱਜੀ ਹੋਈ ਹੈ, ਮੁੰਡਾ ਸਾਹਮਣੇ ਬੈਠਾ, ਹੋਰ ਮੁੰਡਿਆਂ ਦੇ ਸੱਟਾਂ ਵੱਜੀਆਂ। ਤੇ ਇਹ ਵੀਡੀਓ ਆਪਣੇ ਕੋਲੇ ਪਹੁੰਚੀ ਹੈ ਡੱਬਵਾਲੀ ਥਾਣੇ ਦੀ। ਸਾਰੇ ਮੁੰਡਿਆਂ ਨਾਲ ਬਈ ਇਹ ਸਾਰੇ ਦੇ ਸਾਹਮਣੇ ਸਾਰਾ ਕੁਝ ਹੋ ਜਾਂਦਾ ਲੋਕਾਂ ਦੇ ਸਾਹਮਣੇ। ਤੇ ਆਹ ਮੁੰਡੇ ਨੇ ਸਾਰੀ ਗੱਲ ਦੱਸੀ ਮੀਡੀਆ ਵਾਲਿਆਂ ਨੂੰ ਵੀ ਭਾਈ ਐਂ ਹੋਇਆ, ਐਂ ਹੋਇਆ, ਐਂ ਹੋਇਆ। ਤੇ ਉਦੋਂ ਬਾਅਦ ਮੌਕੇ ਤੇ ਅਸੀਂ ਵੀ ਮੌਜੂਦ ਸੀਗੇ, ਅਸੀਂ ਵੀ ਦੇਖੀ ਗਏ ਸਾਰੀ ਬਾਤ। ਉਦੋਂ ਬਾਅਦ ਪੁਲਿਸ ਆਈ, ਭਾਰੀ ਪੁਲਿਸ ਬਲ ਆਇਆ, ਪੁਲਿਸ ਆਈ, ਪੁਲਿਸ ਨੇ ਸਾਰੇ ਕੁੱਟ ਕੇ ਭਜਾ ਤੇ, ਕੁਛ ਨੂੰ ਫੜ ਕੇ ਅੰਦਰ ਲੈ ਗਏ ਜਵਾਕਾਂ ਨੂੰ, ਨਿੱਕੇ ਨਿੱਕੇ ਮੁੰਡੇ ਐ। ਗਲਤੀ ਕੀ ਹੈ ਵੀ ਇੱਕ ਚਿੱਟਾ ਪੀਂਦਾ ਪੁਲਿਸ ਵਾਲਾ ਫੜਿਆ ਲੋਕਾਂ ਨੇ, ਉਹਨੇ ਕਾਰ ਭਜਾ ਲਈ, ਕਾਰ ਭਜਾ ਕੇ ਉਹਨੇ ਲੋਕਾਂ ਦੇ ਵਿੱਚ ਮਾਰੀ, ਨਾਲੇ ਲੋਕਾਂ ਦੇ ਸੱਟਾਂ ਮਾਰੀਆਂ। ਉਹ ਇੱਕ ਪੁਲਿਸ ਮੁਲਾਜ਼ਮ ਨੂੰ ਬਚਾਉਣ ਦੀ ਖਾਤਰ ਵੀ ਉਹ ਮੁਲਾਜ਼ਮ ਬਾਜੇ, ਉਹਨੂੰ ਬਚਾਉਣ ਦੀ ਖਾਤਰ ਪੁਲਿਸ ਨੇ ਆ ਜਵਾਕਾਂ ਦੇ ਵੀ ਡਾਂਗ ਵਰਾਤੀ, ਸੱਟਾਂ ਵੱਜੀਆਂ। ਜਵਾਕ ਧਰਨੇ ਤੇ ਬੈਠੇ ਜੀ ਵੀ ਸਾਡੇ ਪੁਲਿਸ ਕਰਮੀ ਸੱਟਾਂ ਮਾਰ ਕੇ ਆਇਆ ਜੀ, ਆ ਥਾਣੇ 'ਚ ਆਇਆ। ਉਲਟਾ ਪੁਲਿਸ ਦੇ ਆ ਕੇ ਜੀ ਪੁਲਿਸ ਦੇ ਅਧਿਕਾਰੀਆਂ ਨੇ ਤੇ ਹੋਰ ਜੀ ਇਹਨਾਂ ਦੇ ਵਿਚਾਰਿਆਂ ਦੇ ਡਾਂਗ ਵਰਾਤੀ। ਬਹੁਤ ਮਾੜੀ ਗੱਲ ਹੈ, ਨਿੰਦਣਯੋਗ ਗੱਲ ਹੈ। ਇਹਨਾਂ ਦੀ ਗੱਲ ਸੁਣਨੀ ਚਾਹੀਦੀ ਸੀ, ਅਫਸਰ ਆਉਂਦੇ, ਗੱਲ ਸੁਣਦੇ ਵੀ ਹਾਂ ਬੇਟਾ ਕੀ ਗੱਲ ਹੈ ਕੀ ਨਹੀਂ। ਤੇ ਇਹਨਾਂ ਵਿਚਾਰਿਆਂ ਦੀ ਕਿਸੇ ਨੇ ਗੱਲ ਨਹੀਂ ਸੁਣੀ, ਇਹ ਪਿੱਟੀ ਗਏ। ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ।
ਤੁਸੀਂ ਆਪ ਹਾਲ ਦੇਖ ਲਓ, ਇਹ ਵਿਚਾਰੇ ਸਾਰੀ ਗੱਲ ਦੱਸੀ ਜਾਂਦੇ ਆ। ਦਿਖਾ ਦਿਆਂਗੇ ਵੀਡੀਓ ਜਿਹੜੀ ਪੁਲਿਸ ਦੀ ਕੁੱਟ ਮਾਰਦੀ ਪੁਲਿਸ ਆ ਗਈ। ਆਹ ਦੇਖੋ, ਹੁਣ ਤੁਸੀਂ ਵੀਡੀਓ 'ਚ ਦੇਖੋ, ਆ ਗਈ ਪੁਲਿਸ, ਜਵਾਕਾਂ ਦੇ ਪੈ ਗਈ ਮਗਰ ਹੁੰਦੇ ਨੇ। ਆਹ ਸਾਰੀ ਪੁਲਿਸ ਹੀ ਪੁਲਿਸ ਹੈ। ਆ ਕੇ ਲੱਗ ਗਈ ਧੱਕੇ ਮਾਰਨ ਇਹਨਾਂ ਨੂੰ ਵਿਚਾਰਿਆਂ ਨੂੰ, ਗਾਲ ਦੁੱਪੜ ਕਰ ਇਹਨਾਂ ਨੂੰ, ਬੁਰੇ ਹਾਲ ਵਿੱਚ ਊਂ ਹੀ ਕਈਆਂ ਦੇ ਮੁੱਕੀਆਂ ਮਾਰ ਗਏ। ਤੇ ਆਹ ਦੇਖੋ ਤੁਸੀਂ ਵੀਡੀਓ ਦੇ ਰਾਹੀਂ ਹੁਣ ਸਾਰਾ ਪੁਲਿਸ ਨੇ ਲੋਕਾਂ ਨੂੰ ਭਜਾ ਤਾਂ ਐ ਨਹੀਂ ਕਿਹਾ ਵੀ ਆਹ ਵਿਚਾਰੇ ਆਉਂਦੇ ਸੀ, ਇਹ ਗਲਤੀ ਸਾਰੀ ਗੱਲਬਾਤ ਇਹਨਾਂ ਨੇ ਦੱਸੀ ਵੀ ਆਹ ਕਹਾਣੀ ਆਏ ਆ, ਆਹ ਕਹਾਣੀ ਆਏ ਆ। ਪਰ ਵੀ ਪੁਲਿਸ ਦੀ ਮਾੜੀ ਗੱਲ ਹੈ। ਦੇਖੋ, ਪੁਲਿਸ ਨੂੰ ਨਿਆਂ ਦੇਣਾ ਚਾਹੀਦਾ ਲੋਕਾਂ ਨੂੰ, ਨਿਆਂ ਖਾਤਰ ਪੁਲਿਸ ਬਣੀ ਹੈ। ਆਹ ਵਿੱਚ ਸੀਆਈ ਸਟਾਫ ਵਾਲੇ ਭੱਜੇ ਫਿਰਦੇ ਆ, ਸਾਰੀ ਡੱਬ ਵਾਲੀ। ਦੇਖ ਮੁੰਡਿਆਂ ਨੂੰ ਘੜੀਸ ਘੜੀਸ ਲਈ ਜਾਂਦੇ, ਦੇਖੋ ਬਈ। ਹੋਵੇ ਫੜ ਫੜ ਥਾਣੇ ਲੈ ਗਏ ਜਵਾਕਾਂ ਨੂੰ, ਜਿਹੜੇ ਬੈਠੇ ਸੱਟਾਂ ਵਾਲੇ ਉਹਨਾਂ ਨੂੰ। ਦੇਖ ਦੇਖੋ, ਲੱਭ ਮੁੱਕੀ ਮਾਰੀ, ਲਬੜਾ ਮਾਰਿਆ ਕਿਸੇ ਦੇ ਐ। ਪੁਲਿਸ ਦਾ ਹਾਲ। ਉਹ ਸਕੂਟਰ ਤੇ ਜਾਂਦੇ ਜਵਾਕਾਂ ਨੂੰ ਗਲਮਾ ਫੜ ਲਿਆ, ਦੇਖੋ ਐਸਐਚਓ ਨੇ। ਇਹ ਹੈ ਵੀ ਹਰਿਆਣਾ ਪੁਲਿਸ ਦਾ ਤਸ਼ੱਦਦ, ਠੀਕ ਹੈ। ਆ ਜਵਾਕ ਖੜੇ ਆ ਵਿਚਾਰੇ, ਲੋਕ ਦੇਖਣ ਵਾਲੇ ਖੜੇ ਆ ਕੁਛ, ਤੇ ਪੁਲਿਸ ਨੇ ਵੀ ਹਾਂ ਹਾਂ।